ਕੌਡੀ, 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 ਕੌਡੀ।
ਚੜ੍ਹਦਾ ਪੰਜਾਬ ਕਲੱਬ ਸੈਕਰਾਮੈਂਟੋ ਵੱਲੋਂ ਰੋਜ਼ਵੈਲ ਕਬੱਡੀ ਕੱਪ, ਜੋ ਕਿ ਇਹ ਚੜ੍ਹਦਾ ਪੰਜਾਬ ਵੱਲੋਂ ਪਹਿਲਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਆ।
ਮੈਂ ਗੱਲ ਕਰ ਰਿਹਾ ਸੀ ਵੀ ਜਿੱਥੇ ਵੀ ਸਾਡੇ ਪੰਜਾਬੀ ਗਏ ਨਾ, ਜੀ। ਕਬੱਡੀ ਦਾ ਵਿਰਸਾ ਨਾਲ ਹੀ ਲੈ ਕੇ ਗਏ।
ਜੀ।
ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਚੀਜ਼ ਦੀ, ਅਸੀਂ ਖੇਡੀਏ ਨਾ ਖੇਡੀਏ, ਵੇਖ ਕੇ ਬੜਾ ਚਾਅ ਹੁੰਦਾ ਵੀ ਯਾਰ ਕਬੱਡੀ ਦੀ ਹੋ ਰਹੀ ਹੈ।
ਜੇ ਸਿਕਿਉਰਿਟੀ ਦੀ ਗੱਲ ਕਰੀਏ, ਚਾਹੇ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਇੱਥੇ ਪਹੁੰਚਣਗੀਆਂ ਇਸ ਟੂਰਨਾਮੈਂਟ, ਉਹਨਾਂ ਦੇ ਵਾਸਤੇ ਸਪੈਸ਼ਲ ਜਗ੍ਹਾ ਬਣਾਈ ਜਾਊਗੀ, ਲੰਗਰ ਟੁੱਟ ਵਰਤੂਗਾ।
ਕਿੰਨੇ ਕੁ ਚਿਰ ਤੋਂ ਤੁਸੀਂ ਕਬੱਡੀ ਦੇ ਨਾਲ ਅ, ਜੁੜੇ ਹੋਏ ਹੋ?
ਕਬੱਡੀ ਦੇ ਜਦੋਂ ਦੀ ਅੱਖ ਖੋਲ੍ਹੀ ਜੀ, ਉਦੋਂ ਦੀ ਲੱਗੇ ਕਬੱਡੀ।
ਅੱਛਾ। ਲੋਕੀ ਕਈ ਵਾਰੀ ਇਹ ਮਨ ਦੇ ਅੰਦਰ ਰੱਖਦੇ ਆ ਵੀ ਇਸ ਇਹ ਤਾਂ ਇੱਕ ਬਿਜ਼ਨਸ ਹੈ, ਇਹਦੇ 'ਚ ਬਹੁਤ ਪੈਸਾ ਕਮਾਇਆ ਜਾਂਦਾ। ਪਹਿਲੇ ਦੱਸੋ, ਚੜ੍ਹਦਾ ਪੰਜਾਬ ਕਲੱਬ ਵੱਲੋਂ ਇਹ ਇਸ ਨੂੰ ਇੱਕ ਬਿਜ਼ਨਸ ਤੌਰ ਤੇ ਜਾਂ ਫਿਰ ਵਾਕਿਆ ਹੀ ਕਬੱਡੀ ਦੇ ਨਾਲ ਪਿਆਰ ਹੈ, ਇਹ ਸੱਚ ਦੱਸੋ ਵੀ ਗੱਲ ਕੀ ਹੈ?
ਸਾਰੀਆਂ ਕਲੱਬਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਸਾਰੇ ਪਲੇਅਰ ਲੈ ਕੇ ਆਓ, ਕੋਈ ਰੰਜਿਸ਼ ਨਹੀਂ ਕੋਈ। ਹੈਗੀਆਂ ਸਾਡੀਆਂ ਬਹੁਤ ਵਧੀਆ ਚਾਰ ਕਲੱਬਾਂ ਕਬੱਡੀ ਖੇਲਦੀਆਂ ਤੇ ਉਹਨਾਂ ਦੇ ਬਹੁਤ ਚੋਟੀ ਦੇ ਪਲੇਅਰ ਆ ਸਾਰੇ, ਤੇ ਹੋਰ ਵੀ ਅਸੀਂ ਲੋਕਲ ਪਲੇਅਰਾਂ ਨੂੰ ਵੀ ਇੱਥੇ ਮੌਕਾ ਦੇ ਰਹੇ ਆ।
ਯੰਗ ਸਟਾਰ ਨੇ, ਸਾਡੀ ਆਉਣ ਵਾਲੀ ਜਿਹੜੀ ਨਸਲ ਆ, ਉਹਨਾਂ ਨੂੰ ਵੀ ਇਹੀ ਪੈਗਾਮ ਆ ਵੀ ਕਬੱਡੀ ਵੱਲ ਨੂੰ ਰੁਝਾਨ ਕਰੋ, ਸਪੋਰਟਸ ਵੱਲ ਨੂੰ, ਨਸ਼ਿਆਂ ਤੋਂ ਬਚੋ ਜਿੰਨਾ ਬਚ ਸਕਦੇ ਆ। ਜਿਹੜਾ ਪਲੇਅਰ ਆ ਜਾਂ ਕੋਈ ਫੈਮਿਲੀ ਆ, ਉਹਨੂੰ ਸਪੋਰਟਸ ਵੱਲ ਆਉਣਾ ਚਾਹੀਦਾ। ਸਪੋਰਟਸ ਦੇ ਨਾਲ ਹੀ ਬੰਦਾ ਨਸ਼ਿਆਂ ਤੋਂ ਬਚ ਸਕਦਾ।
ਆਪਣੇ ਯੰਗ ਯੂਥ ਜਿਹੜਾ ਇੱਥੇ ਹੈਗਾ, ਉਹਨਾਂ ਨੂੰ ਖਾਸ ਕਰਕੇ ਬੇਨਤੀ ਕੀਤੀ ਜਾਂਦੀ ਹੱਥ ਜੋੜ ਕੇ ਵੀ ਪਲੀਜ਼ ਆਪਸ ਵਿੱਚ ਜੋ ਵੀ ਰੰਜਿਸ਼ਬਾਜ਼ੀਆਂ ਗਰਾਊਂਡ ਦੇ ਵਿੱਚ ਆ ਕੇ ਨਾ ਕੱਢਿਓ, ਨਾ ਕੋਈ ਹਥਿਆਰ, ਨਾ ਕੋਈ ਇਹੋ ਜਿਹੀ ਚੀਜ਼ ਲੈ ਕੇ ਆਵੇ ਜਿਹਦੇ ਨਾਲ ਕਿ ਸਾਰੀ ਕਮਿਊਨਿਟੀ ਤੇ ਦਾਗ ਲੱਗੇ।
ਕਿਹੜੇ ਕਿਹੜੇ ਮੁਲਕ ਦੇ ਵਿੱਚ ਤੁਸੀਂ, ਪਾਕਿਸਤਾਨ 'ਚ ਕਿ ਪਹਿਲੇ ਕਿਸੇ ਹੋਰ ਮੁਲਕ ਦੇ ਵਿੱਚ ਵੀ ਕਬੱਡੀ ਖੇਡਣ ਗਏ ਹੋ ਜੀ?
ਮੈਂ ਨਾ ਜੀ, ਕਬੱਡੀ ਜਿਹੜੀ ਹੈ ਦੁਨੀਆ ਦੇ ਕਿਸੇ ਕੋਨੇ 'ਚ ਵੀ ਹੋਈ ਹੈ ਨਾ, ਮੈਂ ਉਹੀ ਮੁੰਡੇ ਅਜੇ ਤੱਕ ਖੇਡਿਆ ਦਸਾਂ ਬਾਰਾਂ ਸਾਲਾਂ 'ਚ।
ਅੱਛਾ ਜੀ।
ਤੇ ਯੂ ਐਸ ਏ ਖੇਡਣ ਦੀ ਖੁਆਇਸ਼ ਸੀਗੀ, ਉਹ ਵੀ ਅੱਲਾ ਨੇ ਪੂਰੀ ਕਰ ਦਿੱਤੀ ਹੈ।
ਦੇਖੋ ਜੀ, ਕਬੱਡੀ ਸਾਡੀ ਜਿਹੜੀ ਪਿੰਡਾਂ ਤੋਂ ਤੁਰੀ ਸੀਗੀ। ਅਸੀਂ ਇੱਕ ਜਦ ਤਿੰਨ ਰੁਪਈਏ ਐਂਟਰੀ ਨਹੀਂ ਸੀ ਸਾਡੇ ਕੋਲ ਹੁੰਦੀ ਸੀ, ਖੇਲੀ ਕਬੱਡੀ ਜਦੋਂ।
ਤੁਸੀਂ ਕਬੱਡੀ ਖੇਡਦੇ ਰਹੇ ਹੋ ਜੀ?
ਬਹੁਤ ਤਕੜੇ ਸਟਾ- ਆਪਾਂ ਵਰਲਡ ਤੇ ਕਬੱਡੀ ਖੇਲੀ ਆ ਜੀ।
ਘਰ ਦੇ ਪਰਿਵਾਰ ਦੇ ਵਿੱਚ ਵੀ ਪਹਿਲੇ ਕਬੱਡੀ ਖੇਡੀ ਜਾਂਦੀ ਜਾਂ ਤੁਹਾਡਾ ਸ਼ੌਕ ਕਿੱਦਾਂ ਇਸ ਪਾਸੇ ਵੱਲ ਜੁੜਿਆ?
ਤੁਸੀਂ ਦੇਖ ਰਹੇ ਹੋ Punjabi Virasat U S A, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਪੰਜਾਬੀ ਮਾਂ ਖੇਡ ਕਬੱਡੀ, ਜਿਸ ਨੂੰ ਕਿ ਪੰਜਾਬ ਦੇ ਪਿੰਡਾਂ ਵਿੱਚੋਂ ਸ਼ੁਰੂ ਹੋ ਕੇ ਇਸ ਵੇਲੇ ਪੂਰੇ ਸੰਸਾਰ ਭਰ ਦੇ ਵਿੱਚ ਇਹ ਖੇਡ ਛਾਈ ਹੋਈ ਹੈ। ਜਿੱਥੇ ਪੰਜਾਬੀ ਗਿਆ, ਕਹਿੰਦੇ ਉੱਥੇ ਖੇਡ ਕਬੱਡੀ ਵੀ ਗਈ। ਇਸੇ ਤਰ੍ਹਾਂ ਦਾ ਇੱਕ ਵਰਲਡ ਲੈਵਲ ਦਾ ਕਬੱਡੀ ਟੂਰਨਾਮੈਂਟ ਸੈਕਰਾਮੈਂਟੋ ਦੀ ਧਰਤੀ ਦੇ ਨੇੜੇ ਹੋ ਰਿਹਾ ਜੀ, ਜੋ ਕਿ ਚੜ੍ਹਦਾ ਪੰਜਾਬ ਕਲੱਬ ਦੇ ਸਮੂਹ ਟੀਮ ਸਾਡੇ ਨਾਲ ਹੈ। ਆਪਾਂ ਪੁੱਛਦੇ ਹਾਂ ਵੀ ਉਹਨਾਂ ਦਾ ਇਹ ਜਿਹੜਾ ਕਬੱਡੀ ਕੱਪ ਕਰਾਉਣ ਦਾ ਮਨੋਰਥ ਕੀ ਹੈ। ਸਾਰੀਆਂ ਗੱਲਾਂ ਬਾਤਾਂ ਆਪਾਂ ਪੁੱਛਾਂਗੇ। ਉਚੇਚੇ ਤੌਰ ਤੇ ਪਾਕਿਸਤਾਨ ਤੋਂ ਇੱਕ ਖਿਡਾਰੀ ਵੀ ਪਹੁੰਚੇ ਹੋਏ ਹੈ ਤੇ ਇਹਨਾਂ ਨਾਲ ਵੀ ਆਪਾਂ ਤੁਹਾਨੂੰ ਰੂਬਰੂ ਕਰਾਵਾਂਗੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲੇ ਪੁੱਛਦੇ ਹਾਂ, ਹਾਂਜੀ ਖਹਿਰਾ ਸਾਹਿਬ, ਪੰਜਾਬੀ ਵਿਰਾਸਤ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। Punjabi Virasat U S A ਦੇ ਨਾਲ ਜਿੰਨੇ ਵੀ ਦਰਸ਼ਕ ਜੁੜੇ ਨੇ, ਮੈਂ ਪਰਮਜੀਤ ਸਿੰਘ ਖਾਰਾ ਤੇ ਸਮੂਹ ਚੜ੍ਹਦਾ ਪੰਜਾਬ ਕਲੱਬ ਮੇਰੇ ਨਾਲ ਹੈ। ਸਪੈਸ਼ਲ ਤੌਰ ਤੇ ਸਾਡੇ ਤੋਂ ਪਾਕਿਸਤਾਨ ਦੇ ਬਹੁਤ ਹੀ ਉੱਘੇ ਖਿਡਾਰੀ ਲਾਲਾ ਅਬੈਦ ਉੱਲਾ ਜੀ ਪਹੁੰਚੇ ਹੋਏ ਨੇ। ਸਾਡੇ ਸਾਰਿਆਂ ਵੱਲੋਂ ਆਪ ਸਭ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅਸੀਂ ਸੱਦਾ ਦੇਣ ਜਾ ਰਹੇ ਹਾਂ ਚੜ੍ਹਦਾ ਪੰਜਾਬ ਕਲੱਬ ਚੜ੍ਹਦਾ ਪੰਜਾਬ ਕਲੱਬ ਸੈਕਰਾਮੈਂਟੋ ਵੱਲੋਂ ਰੋਜ਼ਵੈਲ ਕਬੱਡੀ ਕੱਪ, ਜੋ ਕਿ ਇਹ ਚੜ੍ਹਦਾ ਪੰਜਾਬ ਵੱਲੋਂ ਪਹਿਲਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਆ। ਇਹ ਜੋ ਟੂਰਨਾਮੈਂਟ ਚੁਰੰਜਾ ਅੱਸੀ ਫਿਫਥ ਸਟਰੀਟ ਰੌਕਲਿਨ ਵਿਖੇ ਹੋ ਰਿਹਾ ਹੈਗਾ ਤੇ ਇਸ ਪਾਰਕ ਦਾ ਨਾਂ ਹੈਗਾ ਜੀ ਜੌਨਸਨ ਸਪਰਿੰਗ ਵਿਊ ਪਾਰਕ। ਸੋ ਅਸੀਂ ਆਪ ਸਭ ਨੂੰ ਇੱਥੇ ਪਹੁੰਚਣ ਤੇ ਬਾਈ ਸਤੰਬਰ ਦਿਨ ਐਤਵਾਰ ਲਈ ਸੱਦਾ ਦਿੰਦੇ ਹਾਂ। ਇਸ ਟੂਰਨਾਮੈਂਟ ਦੇ ਪ੍ਰਬੰਧ ਦੀ ਗੱਲ ਕਰੀਏ ਤਾਂ ਬਹੁਤ ਹੀ ਵਧੀਆ ਪ੍ਰਬੰਧ ਹੋਊਗਾ। ਜੇ ਸਿਕਿਉਰਿਟੀ ਦੀ ਗੱਲ ਕਰੀਏ, ਚਾਹੇ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਇੱਥੇ ਪਹੁੰਚਣਗੀਆਂ ਇਸ ਟੂਰਨਾਮੈਂਟ, ਉਹਨਾਂ ਦੇ ਵਾਸਤੇ ਸਪੈਸ਼ਲ ਜਗ੍ਹਾ ਬਣਾਈ ਜਾਊਗੀ, ਲੰਗਰ ਟੁੱਟ ਵਰਤੂਗਾ। ਤੇ ਮੈਂ ਇਹਦੇ ਨਾਲ ਹੀ ਆਪਣੇ ਮੇਰੇ ਹੋਰ ਸਾਥੀ ਜਿਹੜੇ ਹੋਰ ਇਨਫੋਰਮੇਸ਼ਨ ਡੀਟੇਲ 'ਚ ਦੇਣਗੇ, ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਉਹ ਅਗਲੀ ਇਨਫੋਰਮੇਸ਼ਨ ਦੇਣ। Thank you.
ਹਾਂਜੀ ਭਾਜੀ, ਤੁਸੀਂ ਇਹ ਦੱਸੋਗੇ ਵੀ ਜਦੋਂ ਇਹ ਖੇਡ ਕਬੱਡੀ ਦੀ ਗੱਲ ਆਉਂਦੀ ਹੈ, ਲੋਕੀ ਕਈ ਵਾਰੀ ਇਹ ਮਨ ਦੇ ਅੰਦਰ ਰੱਖਦੇ ਆ ਵੀ ਇਸ ਇਹ ਤਾਂ ਇੱਕ ਬਿਜ਼ਨਸ ਹੈ, ਇਹਦੇ 'ਚ ਬਹੁਤ ਪੈਸਾ ਕਮਾਇਆ ਜਾਂਦਾ। ਪਹਿਲੇ ਦੱਸੋ, ਚੜ੍ਹਦਾ ਪੰਜਾਬ ਕਲੱਬ ਵੱਲੋਂ ਇਹ ਇਸ ਨੂੰ ਇੱਕ ਬਿਜ਼ਨਸ ਤੌਰ ਤੇ ਜਾਂ ਫਿਰ ਵਾਕਿਆ ਹੀ ਕਬੱਡੀ ਦੇ ਨਾਲ ਪਿਆਰ ਹੈ, ਇਹ ਸੱਚ ਦੱਸੋ ਵੀ ਗੱਲ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੋ ਹਰਪਾਲ ਸਿੰਘ ਜੀ ਨੇ ਕੁਐਸਚਨ ਪੁੱਛਿਆ, ਇਹ ਕੋਈ ਬਿਜ਼ਨਸ ਨਹੀਂਗਾ, ਇਹ ਸਿਰਫ ਤੇ ਸਿਰਫ ਇੱਕ ਕਬੱਡੀ ਆ। ਬੱਚਿਆਂ ਨੂੰ ਉਤਾਸ਼ ਉਤਸ਼ਾਹ ਕਰਨ ਵਾਸਤੇ ਉਹਨਾਂ ਵਾਸਤੇ ਹੋ ਰਹੀ ਹੈ, ਤਾਂ ਕਿ ਨਸ਼ੇ ਪੱਤਿਆਂ ਤੋਂ ਲੋਕੀ ਦੂਰ ਰਹਿਣ, ਆਪਣੇ ਕਬੱਡੀ, ਆਪਣੀ ਕਸਰਤ ਆਪਣੇ ਕਰਨ, ਤੇ ਇਸ ਕਰਕੇ ਸਾਰਾ ਇਹ ਉਪਰਾਲਾ ਹੋ ਰਿਹਾ। ਇਹ ਕੋਈ ਵੀ ਕਿਸੇ ਦੇ ਮਨ 'ਚ ਵੀ ਡਾਊਟ ਨਹੀਂ ਹੋਣਾ ਚਾਹੀਦਾ ਵੀ ਇਹ ਕੋਈ ਬਿਜ਼ਨਸ ਆ। ਬਿਜ਼ਨਸ ਕੋਈ ਨਹੀਂ, ਇਹ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹੋ ਰਿਹਾ। ਲੰਗਰ ਪਾਣੀ, ਸਿਕਿਉਰਿਟੀ ਦੇ ਖਰਚੇ, ਕਲੀਨ ਅਪ, ਹੋਰ ਹਰ ਇੱਕ ਚੀਜ਼ ਦਾ ਪ੍ਰਬੰਧ ਉੱਥੇ ਹੋਊਗਾ। ਸਪੈਸ਼ਲੀ ਜਿਸ ਤਰ੍ਹਾਂ ਖਹਿਰਾ ਸਾਹਿਬ ਨੇ ਕਿਹਾ ਵੀ ਲੇਡੀਜ਼ ਦੇ ਵਾਸਤੇ ਸਪੈਸ਼ਲ ਟੈਂਟ ਲਾਇਆ ਜਾਊਗਾ ਤੇ ਉਹਨਾਂ ਵਾਸਤੇ ਸਿਕਿਉਰਿਟੀ ਵੀ ਉਹਨਾਂ ਦੀ ਲੇਡੀਜ਼ ਹੀ ਹੋਊਗੀ। ਤੇ ਜਿਹੜਾ ਕਬੱਡੀ ਟੂਰਨਾਮੈਂਟ ਅਸੀਂ ਕਰਾ ਰਹੇ ਹਾਂ, ਚੜ੍ਹਦਾ ਪੰਜਾਬ ਕਰਾ ਰਿਹਾ, ਇਹ ਸਾਡੇ ਵੀਰ ਦੋ ਜਣੇ ਸਰਦਾਰ ਲਖਵੀਰ ਸਿੰਘ ਸੰਘਾ ਤੇ ਗੁਰਚਰਨ ਸਿੰਘ ਅਟਵਾਲ ਬਿੱਲਾ, ਉਹਨਾਂ ਦੀ ਯਾਦ ਦੇ ਵਿੱਚ ਕਰਾ ਰਹੇ ਹਾਂ ਕਿ ਸਾਡੇ ਵੀਰ ਸਾਡੇ ਨਾਲ ਹੀ ਹੁੰਦੇ ਸੀ, ਗੁਰਦੁਆਰੇ 'ਚ ਸੇਵਾ ਵੀ ਸਾਡੇ ਨਾਲ ਕਰਦੇ ਸੀ ਤੇ ਅਸੀਂ ਹੁਣ ਵੀ ਇਹੀ ਸਮਝਦੇ ਹਾਂ ਵੀ ਸਾਡੇ ਨਾਲ ਹੀ ਆ, ਇੱਕ ਦੂਜੇ ਦੇ ਸਾਡੇ ਨਾਲ ਹੀ ਆ। ਤੇ ਸਾਨੂੰ ਇਸ ਕਰਕੇ ਸਾਡਾ ਜੀਅ ਕੀਤਾ ਵੀ ਆਪਣੇ ਭਰਾਵਾਂ ਦੀ ਯਾਦ ਦੇ ਵਿੱਚ ਟੂਰਨਾਮੈਂਟ ਕਰਾਇਆ ਜਾਵੇ।
ਤੁਹਾਡਾ ਮਨੋਰਥ ਜਿਹੜਾ ਹੈ ਵੀ ਆਪਣੇ ਉਹ ਭਰਾਵਾਂ ਨੂੰ, ਵਿਛੜੇ ਹੋਏ ਭਰਾਵਾਂ ਨੂੰ ਯਾਦ ਕਰਨਾ ਹੈ।
ਹਾਂਜੀ, ਬਿਲਕੁਲ।
ਤੇ ਤੁਸੀਂ ਹੋਰ ਜਿਹੜੇ ਇਸ ਪੰਜਾਬੀ ਵਿਰਾਸਤ ਦੇ ਰਾਹੀਂ ਲੋਕ ਦੇਖਦੇ ਹੈਗੇ ਆ, ਉਹਨਾਂ ਨੂੰ ਤੁਸੀਂ ਕੋਈ ਖਾਸ ਗੱਲ ਕਹਿਣੀ ਚਾਹੋ?
ਅਸੀਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਸਾਰੇ ਹੀ ਐਨ ਭੈਣ ਭਰਾ ਇੱਥੇ ਆਓ, ਮੇਲੇ ਦਾ ਸ਼ਾਨ ਵਧਾਓ। ਤੇ ਇੱਕ ਆਪਣੇ ਯੰਗ ਯੂਥ ਜਿਹੜਾ ਇੱਥੇ ਹੈਗਾ, ਉਹਨਾਂ ਨੂੰ ਖਾਸ ਕਰਕੇ ਬੇਨਤੀ ਕੀਤੀ ਜਾਂਦੀ ਹੱਥ ਜੋੜ ਕੇ ਵੀ ਪਲੀਜ਼ ਆਪਸ ਵਿੱਚ ਜੋ ਵੀ ਰੰਜਿਸ਼ਬਾਜ਼ੀਆਂ ਗਰਾਊਂਡ ਦੇ ਵਿੱਚ ਆ ਕੇ ਨਾ ਕੱਢਿਓ, ਨਾ ਕੋਈ ਹਥਿਆਰ, ਨਾ ਕੋਈ ਇਹੋ ਜਿਹੀ ਚੀਜ਼ ਲੈ ਕੇ ਆਵੇ ਜਿਹਦੇ ਨਾਲ ਕਿ ਸਾਰੀ ਕਮਿਊਨਿਟੀ ਤੇ ਦਾਗ ਲੱਗੇ। ਇੱਕੋ ਹੀ ਬੇਨਤੀ ਆ ਸਾਰੇ ਆਪਣੇ ਛੋਟੇ ਭੈਣ ਭਰਾਵਾਂ ਨੂੰ, ਪਲੀਜ਼ ਆਓ, ਮੇਲਾ ਦੇਖੋ, ਰੌਣਕ ਮੇਲਾ ਦੇਖੋ, ਰੌਣਕ ਵਧਾਓ, ਪਿਆਰ ਮੁਹੱਬਤ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਅਵੈਦੁੱਲਾ ਜੀ ਹੈ ਜੀ। ਅਵੈਦੁੱਲਾ ਸਾਹਿਬ, ਤੁਸੀਂ ਪਾਕਿਸਤਾਨ ਤੋਂ ਉਚੇਚੇ ਤੌਰ ਤੇ ਹੋ, ਪਹਿਲੇ ਦੱਸੋ ਆਪਣੇ ਬਾਰੇ ਕੁਝ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅਸਲਾਮ ਅਲੈਕੁਮ ਜੀ। ਮੇਰਾ ਨਾਮ ਜੀ ਲਾਲਾ ਬੈਦੁੱਲਾ ਕੰਬੋ ਤੇ ਪਾਕਿਸਤਾਨ ਤੋਂ ਮੈਂ ਆਇਆ ਯੂ ਐਸ ਏ ਦੀ ਧਰਤੀ ਤੇ ਕਬੱਡੀ ਖੇਡਣ ਵਾਸਤੇ। ਜ਼ਿਲ੍ਹਾ ਫੈਸਲਾਬਾਦ ਨਾਲ ਮੇਰਾ ਤਾਲੁਕ ਹੈ ਜੀ।
ਕਿੰਨੇ ਕੁ ਚਿਰ ਤੋਂ ਤੁਸੀਂ ਕਬੱਡੀ ਦੇ ਨਾਲ ਜੁੜੇ ਹੋਏ ਹੋ?
ਕਬੱਡੀ ਦੇ ਜਦੋਂ ਦੀ ਅੱਖ ਖੋਲੀ ਜੀ, ਉਦੋਂ ਦੀ ਲੱਗੇ ਕਬੱਡੀ।
ਅੱਛਾ, ਘਰ ਦੇ ਪਰਿਵਾਰ ਦੇ ਵਿੱਚ ਵੀ ਪਹਿਲੇ ਕਬੱਡੀ ਖੇਡੀ ਜਾਂਦੀ ਜਾਂ ਤੁਹਾਡਾ ਸ਼ੌਕ ਕਿੱਦਾਂ ਇਸ ਪਾਸੇ ਵੱਲ ਜੁੜਿਆ?
ਨਹੀਂ ਜੀ, ਮੇਰੇ ਵਾਲਦ ਸਾਹਿਬ ਸੀਗੇ, ਉਹ ਵੀ ਭਲਵਾਨੀ ਵੀ ਕਰਦੇ ਸੀ ਤੇ ਕਬੱਡੀ ਵੀ ਖੇਡਦੇ ਸੀ ਤੇ ਭਾਈ ਸੀ ਵੱਡੇ।
ਜੀ।
ਅਸੀਂ ਸੱਤ ਬ੍ਰਦਰ ਆ ਜੀ, ਜਿਨ੍ਹਾਂ 'ਚੋਂ ਅਸੀਂ ਪੰਜ ਕਬੱਡੀ ਖੇਡਦੇ ਸੀਗੇ। ਹੁਣ ਅਸੀਂ ਦੋ ਭਾਈ ਖੇਡ ਰਹੇ ਤੇ ਛੋਟਾ ਮੇਰੇ ਤੋਂ ਕੈਨੇਡਾ ਖੇਡ ਰਿਹਾ ਵਾ ਤੇ ਮੈਂ ਹੁਣ ਇੱਥੇ ਖੇਡਣ ਵਾਸਤੇ ਆਇਆ ਯੂ ਐਸ ਏ।
ਤੇ ਕਿਹੜੇ ਕਿਹੜੇ ਮੁਲਕ ਦੇ ਵਿੱਚ ਤੁਸੀਂ, ਪਾਕਿਸਤਾਨ 'ਚ ਕਿ ਪਹਿਲੇ ਕਿਸੇ ਹੋਰ ਮੁਲਕ ਦੇ ਵਿੱਚ ਵੀ ਕਬੱਡੀ ਖੇਡਣ ਗਏ ਹੋ ਜੀ?
ਮੈਂ ਨਾ ਜੀ ਕਬੱਡੀ ਜਿਹੜੀ ਹੈ ਦੁਨੀਆ ਦੇ ਕਿਸੇ ਕੋਨੇ 'ਚ ਵੀ ਹੋਈ ਹੈ ਨਾ, ਮੈਂ ਉਹੀ ਮੰਡ ਅਜੇ ਤੱਕ ਖੇਡਿਆ ਦਸਾਂ ਬਾਰਾਂ ਸਾਲਾਂ 'ਚ।
ਅੱਛਾ ਜੀ।
ਤੇ ਯੂ ਐਸ ਏ ਖੇਡਣ ਦੀ ਖੁਆਇਸ਼ ਸੀਗੀ, ਉਹ ਵੀ ਅੱਲਾ ਨੇ ਪੂਰੀ ਕਰ ਦਿੱਤੀ ਹੈ ਤੇ ਉਹ ਵੀ ਇਨਸ਼ਾਅੱਲਾ ਖੇਡਾਂਗੇ ਜੀ।
ਜੀ, ਕੋਈ ਖਾਸ ਗੱਲ ਜਿਹੜੀ ਹੈ ਕਬੱਡੀ ਦੀ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੋ?
ਗੱਲ ਖਾਸ ਇਹੀ ਹੈ ਕਿ ਮੈਂ ਤੇ ਅੱਗੇ ਮੇਰੇ ਬੁਰਗ- ਬਜ਼ੁਰਗਾਂ ਸਮਾਨ ਨੇ ਸਾਰੇ ਹੀ, ਭਾਈ ਨੇ ਵੱਡੇ। ਮੈਂ ਗੱਲ ਕਰ ਰਿਹਾ ਸੀ ਵੀ ਜਿੱਥੇ ਵੀ ਸਾਡੇ ਪੰਜਾਬੀ ਗਏ ਨਾ, ਕਬੱਡੀ ਦਾ ਵਿਰਸਾ ਨਾਲ ਹੀ ਲੈ ਕੇ ਗਏ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਚੀਜ਼ ਦੀ।
ਜੀ ਜੀ,
ਅਸੀਂ ਖੇਡੀਏ ਨਾ ਖੇਡੀਏ, ਵੇਖ ਕੇ ਬੜਾ ਚਾਅ ਹੁੰਦਾ ਵੀ ਯਾਰ ਕਬੱਡੀ ਦੀ ਹੋ ਰਹੀ ਹੈ। ਤੇ ਖਾਸ ਕਰ ਇਹਨਾਂ ਮੁਲਕਾਂ ਦੇ ਵਿੱਚ ਕਬੱਡੀ ਕਰਾਉਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਸਾਡਾ ਇੱਕ ਪਿੰਡਾਂ ਦਾ ਖੇਡ ਸੀਗਾ, ਇਹਨੂੰ ਚੁੱਕ ਕੇ ਲਿਆ ਕੇ ਉਹ ਹਾਂਜੀ, ਉਹ ਮੱਖਣ ਅਲੀ ਬੋਲਦਾ ਹੁੰਦਾ, ਉਹਨੇ ਕਿਹਾ ਕੱਖਾਂ ਦੀ ਸੀ ਲੱਖਾਂ ਦੀ ਕਰ ਦਿੱਤੀ ਹੈ ਤੇ ਬਿਲਕੁਲ ਲੱਖਾਂ ਦੀ ਹੋਈ ਪਈ ਜੀ ਕਬੱਡੀ ਇਸ ਟਾਈਮ ਤੇ।
ਸੰਸਾਰ ਭਰ ਤੱਕ।
ਸਾਡੇ ਮੇਰਾ ਜਿਹੜੇ ਯੰਗ ਸਟਾਰ ਨੇ, ਸਾਡੀ ਆਉਣ ਵਾਲੀ ਜਿਹੜੀ ਨਸਲ ਹੈ, ਉਹਨਾਂ ਨੂੰ ਇਹੀ ਪੈਗਾਮ ਆ ਵੀ ਕਬੱਡੀ ਵੱਲ ਨੂੰ ਰੁਝਾਨ ਕਰੋ, ਸਪੋਰਟਸ ਵੱਲ ਨੂੰ, ਨਸ਼ਿਆਂ ਤੋਂ ਬਚੋ ਜਿੰਨਾ ਬਚ ਸਕਦੇ ਆ। ਜਿਹੜਾ ਪਲੇਅਰ ਆ ਜਾਂ ਕੋਈ ਫੈਮਿਲੀ ਆ, ਉਹਨੂੰ ਸਪੋਰਟਸ ਵੱਲ ਆਉਣਾ ਚਾਹੀਦਾ। ਸਪੋਰਟਸ ਦੇ ਨਾਲ ਹੀ ਬੰਦਾ ਨਸ਼ਿਆਂ ਤੋਂ ਬਚ ਸਕਦਾ।
ਤੁਸੀਂ ਕਬੱਡੀ ਦਾ ਜੇ ਭਵਿੱਖ ਦੇਖਦੇ ਹੋਵੋ, ਕੀ ਭਵਿੱਖ ਹੈਗਾ ਆਉਣ ਵਾਲੇ ਸਮੇਂ 'ਚ?
ਸਾਡੇ ਤੋਂ ਜਿਹੜੇ ਪਹਿਲੇ ਸਿਆਣੇ ਪਲੇਅਰ ਸਾਡੇ ਤੋਂ ਸੀਨੀਅਰ ਸੀਗੇ ਨਾ ਜੀ, ਉਹਨਾਂ ਕੋਲ ਤਾਂ ਅਸੀਂ ਸੁਣਦੇ ਰਹੇ ਕਿ ਮੈਚ 'ਤੇ ਜਾਣਾ, ਜੇ ਮੈਚ ਜਿੱਤਣਾ ਤੇ ਇੱਕ ਬਨੈਣ ਇਨਾਮ ਮਿਲਦੀ ਹੁੰਦੀ ਸੀ।
ਅੱਛਾ ਜੀ।
ਤੇ ਉਹ ਵੀ ਹੁਣ ਤੇ ਹਰ ਮੇਲੇ ਦੇ ਤਕਰੀਬਨ ਲੱਖਾਂ ਡਾਲਰ ਲੱਗਦੇ ਆ ਤੇ ਪਲੇਅਰਾਂ ਨੂੰ ਵੀ ਪੈਸੇ ਬਹੁਤ ਸਾਰੇ ਮਿਲਦੇ ਆ ਤੇ ਬਹੁਤ ਅੱਛਾ ਫਿਊਚਰ ਆ ਕਬੱਡੀ ਦੇ ਵਿੱਚ। ਤੇ ਮੈਂ ਤਾਂ ਕਹੂੰਗਾ ਇਹਦੇ ਜ਼ਿਆਦਾ ਤੋਂ ਜ਼ਿਆਦਾ ਮਿਹਨਤ ਕਰਨੀ ਚਾਹੀਦੀ ਹੈ ਪਲੇਅਰਾਂ ਨੂੰ, ਇਹਦੇ ਵਿੱਚ ਆਉਣਾ ਚਾਹੀਦਾ, ਕਬੱਡੀ ਖੇਡਣੀ ਚਾਹੀਦੀ ਹੈ।
ਤੁਸੀਂ ਕਿਹਾ ਵੀ ਬਹੁਤ ਖਰਚਾ ਹੁੰਦਾ, ਬਹੁਤ ਇਨਾਮ ਵੀ ਦਿੱਤੇ ਜਾਂਦੇ। It ਮੀਨ ਜੋ ਮੱਖਣ ਭਾਜੀ ਕਹਿ ਰਹੇ ਸੀਗੇ ਵੀ ਇਸ ਦੇ ਉੱਤੇ ਵਾਕਿਆ ਹੀ ਬਹੁਤ ਕੁਝ ਖਰਚਾ ਆਪਣੇ ਵੱਲੋਂ ਕਰਨਾ ਪੈਂਦਾ।
ਬਿਲਕੁਲ ਜੀ, ਮੈਂ ਡੇਢ ਮਹੀਨਾ ਹੋ ਗਿਆ ਭਾਈ ਬਾਸੀ ਦੇ ਨਾਲ ਜੁੜਿਆ ਫੋਨ 'ਤੇ ਤੇ ਉਹਨਾਂ ਨੇ ਮੈਨੂੰ ਇਹੀ ਕਹਿ ਦੇਣਾ, ਯਾਰ ਮੈਂ ਅੱਜ ਉਗਰਾਹੀ ਕਰਨ ਜਾਣਾ ਵਾ, ਆਹ ਪੈਸੇ ਇਕੱਠੇ ਕਰਨੇ ਆ ਮੈਚ ਵਾਸਤੇ, ਟੂਰਨਾਮੈਂਟ ਵਾਸਤੇ।
ਜੀ,
ਤੇ ਇਹਦੇ ਵਾਸਤੇ ਵਾਕਈ ਟੂਰਨਾਮੈਂਟ 'ਤੇ ਬਹੁਤ ਖਰਚਾ ਹੁੰਦਾ ਵਾ, ਕਿਉਂਕਿ ਅਸੀਂ ਵੀ ਉੱਥੇ ਆਪਣੇ ਪਿੰਡਾਂ 'ਚ ਕਰਾਈ ਦੇ, ਸ਼ਹਿਰਾਂ 'ਚ ਕਰਾਈ ਦੇ, ਸਾਨੂੰ ਪਤਾ ਵਾ। ਤੇ ਇਹ ਤਾਂ ਫਿਰ ਬਹੁਤ ਵੱਡੇ ਲੈਵਲ 'ਤੇ ਟੂਰਨਾਮੈਂਟ ਕਰਾਉਣੇ ਪੈਂਦੇ, ਪਲੇਅਰਾਂ ਨੂੰ ਸੱਦਣਾ, ਉਹਨਾਂ ਦੀਆਂ ਰਿਹਾਇਸ਼ਾਂ, ਸਾਰਾ ਕੁਛ ਕਰਨਾ, ਤੇ ਇਹਦੇ ਵਾਸਤੇ ਬਹੁਤ ਖਰਚਾ ਚਾਹੀਦਾ।
ਬਹੁਤ ਧੰਨਵਾਦ ਜੀ ਤੁਹਾਡਾ, ਅਸੀਂ ਸਵਾਗਤ ਵੀ ਕਰਦੇ ਹਾਂ ਅਮਰੀਕਾ ਦੀ ਧਰਤੀ ਤੇ।
ਤੇ ਬਹੁਤ thank you ਜੀ। ਦੂਸਰਾ, ਬਾਈ ਸਤੰਬਰ ਨੂੰ ਰੋਜ਼ਵੈਲ ਦੇ ਵਿੱਚ ਬਹੁਤ ਤਗੜਾ ਕਬੱਡੀ ਦਾ ਕੱਪ ਹੋ ਰਿਹਾ ਤੇ ਜਿੱਥੋਂ ਪਾਕਿਸਤਾਨ ਤੋਂ ਪਲੇਅਰ ਵੀ ਆ ਰਹੇ ਆ ਤੇ ਮੈਂ ਵੀ ਆਇਆ ਵਾਂ, ਇੰਡੀਆ ਤੋਂ ਪਲੇਅਰ ਆ ਰਹੇ ਆ, ਕੈਨੇਡਾ ਤੋਂ ਆ ਰਹੇ ਆ, ਯੂ ਐਸ ਏ ਤੋਂ ਆ ਰਹੇ, ਸਾਰੀ ਦੁਨੀਆ ਤੋਂ ਵਰਲਡ ਸਟਾਰ ਜਿਹੜੇ ਪਲੇਅਰ ਆ ਉਸ ਕੱਪ ਦੇ ਹਿੱਸਾ ਲੈ ਰਹੇ ਆ। ਤੇ ਜਿਹੜੇ ਸਾਡੇ ਸਰਦਾਰ ਭਾਈ ਆ ਉਹਨਾਂ ਦੇ ਆਉਣਾ ਹੀ ਆਉਣਾ ਵਾ। ਜਿਹੜੇ ਸਾਡੇ ਪਾਕਿਸਤਾਨੀ ਮੇਰੇ ਵੀਰ ਆ, ਉਹਨਾਂ ਨੂੰ ਰਿਕੁਐਸਟ ਹੈ ਉਹ ਵੀ ਹੁੰਮ ਹੁਮਾ ਕੇ ਪਹੁੰਚੋ, ਟੂਰਨਾਮੈਂਟ ਦੀ ਰੌਣਕ ਨੂੰ ਦੁਬਾਲਾ ਕਰੋ। ਬਹੁਤ ਸ਼ੁਕਰੀਆ, Thank you.
ਬਹੁਤ ਧੰਨਵਾਦ ਜੀ। ਹਾਂਜੀ ਬਾਸੀ ਭਾਜੀ, ਤੁਹਾਡਾ ਨਾਮ ਲੈਂਦੇ ਸੀ ਤੇ ਤੁਸੀਂ ਦੱਸੋ ਵੀ ਜਿਹੜਾ ਇਹ ਕਬੱਡੀ ਕੱਪ ਹੈ, ਇਹਦਾ ਮਨੋਰਥ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਕਬੱਡੀ ਸਾਡੀ ਜਿਹੜੀ ਪਿੰਡਾਂ ਤੋਂ ਤੁਰੀ ਸੀਗੀ। ਅਸੀਂ ਇੱਕ ਜਦ ਤਿੰਨ ਰੁਪਈਏ ਐਂਟਰੀ ਨਹੀਂ ਸੀ ਸਾਡੇ ਕੋਲ ਹੁੰਦੀ ਸੀ, ਖੇਲੀ ਕਬੱਡੀ ਜਦੋਂ
ਤੁਸੀਂ ਕਬੱਡੀ ਖੇਡਦੇ ਰਹੇ ਹੋ ਜੀ?
ਬਹੁਤ ਤਕੜੇ ਸਟਾ ਆਪਾਂ ਵਰਲਡ 'ਤੇ ਕਬੱਡੀ ਖੇਲੀ ਆ ਜੀ, ਅਤੇ ਮਹਾਰਾਜ ਦੀ ਬੜੀ ਕਿਰਪਾ ਰਹੀ ਆ ਅਤੇ ਮੈਂ ਉਹਦਾ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਮੈਨੂੰ ਕਬੱਡੀ ਵਾਲੇ ਹਰ ਮੁਲਕ 'ਚ ਮਿਲੇ ਆ ਔਰ ਮੈਂ ਕਬੱਡੀ ਵਾਲਿਆਂ ਦੇ ਕਰਕੇ ਅੱਜ ਜੇ ਬਾਸੀ ਹੈਗਾ ਤਾਂ ਕਬੱਡੀ ਦੇ ਕਰਕੇ ਅੱਜ ਇੱਥੇ ਖੜ੍ਹਾ ਆ। ਅਤੇ ਜਿਹੜਾ ਟੂਰਨਾਮੈਂਟ ਆ ਜੀ, ਇਹ ਹੋ ਰਿਹਾ ਜੀ, ਸਾਡੇ ਜਿਹੜੇ ਦੋ ਵੀਰ ਸੀਗੇ ਬਹੁਤ ਹੀਰੇ ਸੀ, ਸਾਡੇ ਭਰਾ ਵੀ ਸੀ, ਸਾਡੇ ਦੋਸਤ ਵੀ ਸੀ, ਸਾਡੇ ਪੇ ਵੀ ਸੀ।
ਹਰ ਵੇਲੇ ਅਸੀਂ ਉਹਨਾਂ ਦੀ ਸਲਾਹ ਨਾਲ ਤੁਰਦੇ ਸੀ, ਸਾਰੀ ਕਲੱਬ ਨੂੰ ਬਹੁਤ ਸਾਥ ਦਿੰਦੇ ਸੀ ਔਰ ਹਰ ਇੱਕ ਸਲਾਹ ਉਹਦੀ ਬਹੁਤ ਵਧੀਆ ਦੇਣੀ ਹਮੇਸ਼ਾ ਹੀ। ਅਸੀਂ ਜਿੱਦਾਂ ਉਹਨਾਂ ਨੂੰ ਗਏ ਦੋਨੇ, ਇੱਕ ਇੱਕ ਦਿਨ ਇੱਕ ਗਿਆ, ਦੂਜੇ ਦਿਨ ਦੂਜਾ, ਦੋ ਇਕੱਠੇ ਗਏ ਆ। ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਕਬੱਡੀ ਕੱਪ ਕਰਾ ਰਹੇ ਰੋਸਵੈਲ ਦੇ ਵਿੱਚ, ਜਿਹੜੀਆਂ ਰੌਕਲਿਨ ਦੀਆਂ ਗਰਾਊਂਡਾਂ 'ਚ ਹੋਣਾ ਆ। ਤੇ ਅਸੀਂ ਵਰਲਡ ਕਬੱਡੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਪਲੇਅਰ ਵਰਲਡ ਦੇ, ਜਿੱਥੇ ਵੀ ਪਾਕਿਸਤਾਨ, ਇੰਗਲੈਂਡ, ਅਮਰੀਕਾ, ਆਸਟ੍ਰੇਲੀਆ, ਜਿੱਥੇ ਵੀ ਸਾਨੂੰ ਪਲੇਅਰ ਕੋਈ ਮਿਲਦਾ, ਅਸੀਂ ਉਹਨੂੰ ਬੇਨਤੀ ਕਰਕੇ ਕਹਿ ਰਹੇ ਹਾਂ ਵੀ ਸਾਡਾ ਕਬੱਡੀ ਕੱਪ ਜਿਹੜਾ ਜ਼ਰੂਰ ਖੇਲਣ ਆਓ। ਤੇ ਅਸੀਂ ਸੰਗਤ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹ ਸਾਡੇ ਉਪਰਾਲਾ ਜਿਹੜਾ ਆ, ਅਸੀਂ ਮਹੀਨਾ ਹੋ ਗਿਆ ਸਾਨੂੰ, ਹਜੇ ਮਹੀਨਾ ਹੋਰ ਅਸੀਂ ਦਿਨ ਰਾਤ ਇੱਕ ਕੀਤਾ ਪਿਆ। ਰਾਤੀ ਵੀ ਅਸੀਂ ਮੱਖਣ ਭਾਜੀ ਸੀ, ਸਾਰੀ ਕਲੱਬ ਰਾਤ ਗਿਆਰਾਂ ਵਜੇ ਘਰ ਆਏ ਨੇ ਆ ਤੇ ਦੁਪਹਿਰੇ ਜਾਈਦਾ। ਤੇ ਅਸੀਂ ਐਨ ਇਹਦੇ ਤੇ ਜਿੱਦਾਂ ਆਪਣੇ ਵੱਲੋਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀ ਸਾਡੀ ਸੰਗਤ ਆ, ਅਮਰੀਕਾ ਦੀ ਸੰਗਤ ਆ, ਕੈਲੀਫੋਰਨੀਆ ਦੀ ਸੰਗਤ ਆ, ਉਹਨਾਂ ਨੂੰ ਵੱਧ ਤੋਂ ਵੱਧ ਵਧੀਆ ਮੈਚ ਦਿਖਾਲੇ ਜਾਣ। ਤੇ ਅਸੀਂ ਇਹ ਵੀ ਉਮੀਦ ਕਰਦੇ ਹਾਂ ਆਪਣੀ ਸੰਗਤ ਤੋਂ ਵੀ ਵੱਧ ਤੋਂ ਵੱਧ ਇਸ ਸੰਗਤ ਨਾਲ ਹੀ ਮੇਲਾ, ਜੇ ਸੰਗਤ ਨਾ ਪਹੁੰਚੀ ਤਾਂ ਫਿਰ ਸਾਡਾ ਕਬੱਡੀ ਕੱਪ ਕਰਾਉਣ ਦਾ ਕੋਈ, ਸੰਗਤ ਆਊਗੀ ਤਾਂ ਸਾਡਾ ਮਨ ਖੁਸ਼ ਹੋਊਗਾ, ਸਾਡੀ ਮਿਹਨਤ ਦਾ ਮੁੱਲ ਮੁੜੂਗਾ। ਤੇ ਅਸੀਂ ਬੇਨਤੀ ਕਰਦੇ ਹਾਂ ਦੂਰੋਂ ਨੇੜਿਓਂ ਸਾਰੇ ਵੀਰਾਂ ਨੂੰ ਕਿ ਸਾਡਾ ਪਹਿਲਾ ਵਰਲਡ ਕਬੱਡੀ ਕੱਪ ਹੈ, ਇਹਨੂੰ ਕਾਮਯਾਬ ਕੀਤਾ ਜਾਵੇ। ਹੱਥ ਜੋੜ ਕੇ ਬੇਨਤੀ ਆ ਸਾਡੀ ਬਈ ਸਾਰੇ ਭਾਈਬੰਦ ਜਿੰਨੇ ਵੀ ਆ ਇੱਥੇ ਪਹੁੰਚੋ ਮੇਲੇ ਤੇ, ਤਾਂ ਮੇਲੇ ਦੀ ਰੌਣਕ ਨੂੰ ਵਧਾਓ। ਤੇ ਇਹਨਾਂ ਸਾਰੀਆਂ ਕਲੱਬਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਸਾਰੇ ਪਲੇਅਰ ਲੈ ਕੇ ਆਓ, ਕੋਈ ਰੰਜਿਸ਼ ਨਹੀਂ ਕੋਈ ਹੈਗੀਆਂ। ਸਾਡੀਆਂ ਬਹੁਤ ਵਧੀਆ ਚਾਰ ਕਲੱਬਾਂ ਕਬੱਡੀ ਖੇਲਦੀਆਂ ਤੇ ਉਹਨਾਂ ਦੇ ਬਹੁਤ ਚੋਟੀ ਦੇ ਪਲੇਅਰ ਆ ਸਾਰੇ। ਤੇ ਹੋਰ ਵੀ ਅਸੀਂ ਲੋਕਲ ਪਲੇਅਰਾਂ ਨੂੰ ਵੀ ਇੱਥੇ ਮੌਕਾ ਦੇ ਰਹੇ ਹਾਂ। ਤੇ ਅਸੀਂ ਪੱਚੀ ਦੀਆਂ ਵੀ ਜਿਹੜੀਆਂ ਦੋ ਟੀਮਾਂ ਖਿਲਾਵਾਂਗੇ, ਤਿੰਨ ਕਬੱਡੀ ਜਿਹੜੀ ਲੋਕਲ ਪਲੇਅਰਾਂ ਦੀ ਖਿਲਾਵਾਂਗੇ, ਚਾਰ ਵੱਡੀਆਂ ਕਲੱਬਾਂ ਹੋਣਗੀਆਂ। ਤੇ ਬੜੀ ਇਹ ਇੱਕੋ ਹੀ ਬੇਨਤੀ ਕਰਦੇ ਹਾਂ ਵੀ ਸੰਗਤ ਆਵੇ, ਨਸ਼ਾ ਪਾਣੀ ਨਾ ਕਰੇ। ਔਰ ਇਹੀ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਹਨੂੰ ਮੇਲੇ ਨੂੰ ਵਧੀਆ ਐਨ ਟੂਰਨਾਮੈਂਟ ਦੀ ਤਰ੍ਹਾਂ ਅਸੀਂ ਜਿੱਦਾਂ ਵਰਲਡ ਦਾ ਟੂਰਨਾਮੈਂਟ ਹੈ ਇੱਕ ਅਸੀਂ ਸਾਬਤ ਕਰ ਦਈਏ ਇੱਥੇ ਰੋਸਵੈਲ ਵਾਲੇ ਵੀ ਅਸੀਂ ਵਾਕਿਆ ਹੀ ਟੂਰਨਾਮੈਂਟ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਖਹਿਰਾ ਸਾਹਿਬ ਇਹ ਦੱਸੋਗੇ ਮਾੜਾ ਜਿਹਾ ਵੀ ਜਿਹੜਾ ਇੱਕ ਟੂਰਨਾਮੈਂਟ ਦੀ ਕੋਈ ਐਂਟਰੀ ਫੀਸ, ਜਿਹੜੇ ਸੰਗਤ ਨੇ ਆਣਾ ਚਾਹੇ ਉਹਨਾਂ ਨੂੰ ਕੋਈ ਟਿਕਟ ਟੁਕਟ ਲੈਣੀ ਪੈਣੀ ਹੈ ਜਾਂ ਐਂਟਰੀ ਫ੍ਰੀ ਹੈ?
ਨਹੀਂ, ਬਿਲਕੁਲ ਜੀ, ਐਂਟਰੀ ਫ੍ਰੀ ਹੋਊਗਾ। ਜਿੱਦਾਂ ਆਪਾਂ ਪਹਿਲਾਂ ਦੱਸ ਚੁੱਕੇ ਆ ਵੀ ਇਹ ਰੌਕਲੈਂਡ 'ਚ ਹੋ ਰਿਹਾ ਟੂਰਨਾਮੈਂਟ ਤੇ ਰੋਜ਼ਵੈਲ ਕਬੱਡੀ ਕੱਪ ਵੱਲੋਂ ਇਹ ਇਹਦਾ ਪਹਿਲਾ ਟੂਰਨਾਮੈਂਟ।
ਫੈਸਿਲਿਟੀਆਂ ਕੀ ਕੀ ਦੇਵੋਗੇ ਤੁਸੀਂ ਉੱਥੇ ਜਿਹੜੀ ਸੰਗਤ ਆਊਗੀ?
ਦੇਖੋ ਜੀ, ਉੱਥੇ ਜਿਹੜਾ ਲੰਗਰ ਜਿੱਦਾਂ ਬਹੁਤ ਅਟੁੱਟ ਵਰਕ ਅਟੁੱਟ ਵਰਤੂਗਾ, ਜਿਹਦੇ ਵਿੱਚ ਜਲੇਬੀਆਂ ਦਾ ਕਹਿ ਲਓ, ਪੀਜ਼ੇ ਦੇ ਲੰਗਰ, ਬਾਕੀ ਗੁਰੂ ਘਰ ਲੰਗਰ ਤਾਂ ਅਟੁੱਟ ਵਰਤਣਾ ਹੀ ਆ।
ਹਾਂਜੀ ਹਾਂਜੀ, ਅੱਛਾ ਜੀ,
ਸੋ ਆਏ ਦੇ ਪਾਣੀ, ਬੇਸਣ, ਚਾਹ, ਜੋ ਵੀ ਮਤਲਬ ਵੀ ਖੁੱਲ੍ਹਾ ਖੁੱਲ੍ਹਾ।
ਖੁੱਲ੍ਹਾ ਚੱਲੂ ਕੰਮ ਜੀ।
ਕੋਸ਼ਿਸ਼ ਇਹੀ ਆ ਸਾਡੀ ਵੀ ਜਿੰਨੇ ਵੀ ਸਾਡੇ ਗੈਸਟ ਆਏ, ਜਿੱਦਾਂ ਆਪਾਂ ਘਰ ਆਏ ਗੈਸਟ ਦੀ ਸੇਵਾ ਕਰਦੇ ਹਾਂ, ਸਾਡਾ ਫਰਜ਼ ਬਣਦਾ ਔਰ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ।
ਤੇ ਉਸ ਕੇ ਅ, ਉਹਨਾਂ ਨੂੰ ਆਇਆਂ ਤੋਂ ਪੂਰਾ ਐਂਟਰਟੇਨਮੈਂਟ ਕੀਤਾ ਜਾਵੇ ਤੇ ਜਿਹੜੀ ਐਂਟਰੀ ਆ ਉਹ ਬਿਲਕੁਲ ਫ੍ਰੀ ਆ। ਸਿਰਫ ਤੇ ਸਿਰਫ ਉਹਨਾਂ ਦੇ ਸੱਦ ਉਹਨਾਂ ਦੇ ਪਹੁੰਚਣ ਦਾ ਇੰਤਜ਼ਾਰ ਆ ਸਾਨੂੰ।
ਬਹੁਤ ਧੰਨਵਾਦ।
ਧੰਨਵਾਦ ਜੀ, thank you.
ਬਹੁਤ ਧੰਨਵਾਦ ਕੀਤਾ ਜਾਂਦਾ ਹੈ ਅ, Punjabi Virasat U S A channel ਵੱਲੋਂ। ਹਾਂਜੀ, ਕੋਈ ਖਾਸ ਗੱਲ ਹੋਰ ਕਹਿਣੀ ਚਾਹੋ ਤੁਸੀਂ ਜੀ? ਹਾਂਜੀ, thank you ਜੀ। ਬਸ।
ਵਾਹ ਜੀ, thank you. ਸਾਰੇ ਹੁੰਮ ਹੁਮਾ ਕੇ ਪਹੁੰਚੋ।
ਇੱਕ ਇੱਕ ਹਾਜ਼ਰੀ ਲਾਓ, ਤੁਸੀਂ ਵੀ ਕੀ ਕਹਿਣਾ ਚਾਹੁੰਦੇ ਹੋ?
ਸਾਰੀ ਸੰਗਤ ਨੂੰ ਬੇਨਤੀ ਹੈ ਜੀ ਵੀ ਹੁੰਮ ਹੁਮਾ ਕੇ ਦਰਸ਼ਨ ਦਿਓ ਜੀ।
ਸਾਰੇ ਜੀ ਪਹੁੰਚੋ ਉਸ ਦਿਨ।
ਸਾਰੇ ਗੈਸਟਾਂ ਨੂੰ ਅ, ਅਪੀਲ ਕੀਤੀ ਜਾਂਦੀ, ਸਾਰੇ ਹੁੰਮ ਹੁਮਾ ਕੇ ਪਹੁੰਚੋ ਮੈਚਾਂ ਤੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰਿਆਂ ਵੱਲੋਂ, ਕਲੱਬ ਵੱਲੋਂ ਬੇਨਤੀ ਹੈ ਵੀ ਸਾਰੀ ਸੰਗਤ ਕੈਲੀਫੋਰਨੀਆ, ਯੂ ਐਸ ਏ ਸਾਰੇ ਦੇ ਵਿੱਚੋਂ ਪਹੁੰਚੋ ਮਾਮਾ ਕੇ, ਕੈਨੇਡਾ ਤੋਂ ਵੀ। Thank you.
ਬੇਨਤੀ ਹੈ ਜੀ, ਸਾਰੇ ਜਣੇ ਪਹੁੰਚੋ। ਜਿੰਨੀ ਵੀ ਸਾਡੇ ਵੱਲੋਂ ਸੇਵਾ ਕਰਨ ਦਾ ਮੌਕਾ ਸਾਨੂੰ ਮਿਲੂਗਾ, ਅਸੀਂ ਜ਼ਰੂਰ ਕਰਾਂਗੇ ਜੀ। ਜੀ ਸਦਕੇ ਜੀ, ਪਹੁੰਚੋ, ਹਾਜ਼ਰੀ ਲਵਾਓ ਟੂਰਨਾਮੈਂਟ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਆਪਣੇ ਸਾਰੇ ਰੋਜ਼ ਗੁਰੂ ਐਂਟਲੋ ਵਾਲੇ, ਰੋਜ਼ਵਲ ਵਾਲੇ, ਫੋਸਮ ਵਾਲੇ ਸਾਰੇ ਪਹੁੰਚੋ ਹਮ ਆ ਕੇ। ਬੜਾ ਵੱਡਾ ਮੇਲਾ ਹੋ ਰਿਹਾ ਆਪਣੇ, ਹੋ ਰਿਹਾ ਕਬੱਡੀ ਕਲੱਬ, ਸਾਰੇ ਬੰਦੇ ਆਓ।
ਹਾਂਜੀ, ਸਾਰੇ ਦੋਸਤਾਂ ਨੂੰ ਬੇਨਤੀ ਹੈ ਜੀ, ਇੱਥੇ ਰੋਜ਼ਵੈਲ ਦੇ ਵਿੱਚ ਮੈਚ ਹੋ ਰਿਹਾ ਬਾਈ ਸਤੰਬਰ ਨੂੰ ਤੇ ਸਾਰੇ ਉੱਥੇ ਹੁੰਮ ਹੁਮਾ ਕੇ ਪਹੁੰਚੋ। ਤੇ ਜਿੱਦਾਂ ਭਾਜੀ ਹੁਣੀ ਗੱਲ ਕਰ ਰਹੇ ਸੀ ਵੀ ਖਾਣ ਪੀਣ ਨੂੰ ਕੀ ਲੱਭੂਗਾ, ਪੰਜਾਬੀ ਜਿਹੜਾ ਹੁੰਦਾ ਵੈਸੇ ਮਹਿਮਾਨ ਨਵਾਜ਼ ਹੁੰਦਾ ਵਾ, ਤੇ ਸਾਰਿਆਂ ਨੂੰ ਅਹ, ਰੱਜ ਕੇ ਲੱਭੂਗਾ ਜੀ, ਸਾਰੇ ਹੁੰਮ ਹੁਮਾ ਕੇ ਆਓ ਜੀ।
ਹਾਂਜੀ, ਕਿਆ ਬਾਤ ਹੈ। ਧੰਨਵਾਦ ਤੁਹਾਡਾ ਜੀ, ਬਹੁਤ ਧੰਨਵਾਦ ਕੀਤਾ ਜਾਂਦਾ।
thank you.
ਤੇ ਅਸੀਂ ਵੀ ਪੰਜਾਬੀ ਵਿਰਾਸਤ ਵੱਲੋਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਵਾਕਿਆ ਹੀ ਤੁਸੀਂ ਆਪਣਾ ਬਾਈ ਸਤੰਬਰ ਦਾ ਜਿਹੜਾ ਟਾਈਮ ਹੈ ਉਸ ਨੂੰ ਇਸ ਪਾਸੇ ਆਪਣੇ ਟਿਕ ਲਗਾ ਕੇ ਰੱਖੋ ਕਿ ਬਾਈ ਸਤੰਬਰ ਦਾ ਸਾਰਾ ਦਿਨ ਅਸੀਂ ਜੋ ਚੜ੍ਹਦਾ ਪੰਜਾਬ ਕਲੱਬ ਵੱਲੋਂ ਉੱਦਮ ਉਪਰਾਲਾ ਹੋ ਰਿਹਾ, ਉਸ ਉਪਰਾਲੇ ਦੇ ਆਪਾਂ ਆਪ ਹਿੱਸਾ ਬਣਨਾ। ਬਹੁਤ ਧੰਨਵਾਦ। ਦੇਖਦੇ ਰਹੋ Punjabi Virasat U S A. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।